ਬੇਨਤੀ ਕਰਨੀ ਆ ਸਾਰੀਆਂ ਵਰਲਡ ਦੀਆਂ ਕਬੱਡੀ ਫੈਡਰੇਸ਼ਨਾਂ ਨੂੰ ਸਾਥੀ ਉੜ ਕੇ ਬੇਨਤੀ ਆ ਵੀਰਾ ਹੀ ਕੋਈ ਹੱਲ ਕਰੋ ਕਬੱਡੀ ਬੰਦ ਨਾ ਕਰੋ ਠੀਕ ਆ ਜਿੰਨੀ ਕਬੱਡੀ ਚੱਲਦੀ ਆ ਤੁਹਾਡੇ ਸਿਰ ਤੇ ਚੱਲਦੀ ਆ ਆ ਸਾਰੇ ਪਲੇਅਰਾਂ ਦੇ ਘਰ ਤੁਹਾਡੇ ਸਿਰ ਤੇ ਚੱਲਦੇ ਆ ਰੈਫਰੀਆਂ ਦੇ ਕਮੈਂਟਰਾਂ ਦੇ ਜਿਹੜੇ ਸਕੋਰ ਲਿਖਦੇ ਆ ਜੋ ਵੀ ਐਨ ਆਰ ਆਈ ਸਿਰ ਤੇ ਕਬੱਡੀ ਪ੍ਰੋਮੋਟਰਾਂ ਸਿਰ ਤੇ ਆ ਅਸੀਂ ਤੁਹਾਡੇ ਸਿਰ ਤੇ ਖੜੇ ਆ ਤੁਸੀਂ ਪੈਸਾ ਲਾਉਂਗੇ ਅਸੀਂ ਖੇਡਾਂਗੇ ਤਾਂ ਸਾਡੇ ਘਰ ਚੱਲਣੇ ਆ ਉਹ ਇਹਦਾ ਕੋਈ ਹੱਲ ਕਰੋ ਕਬੱਡੀ ਨਾ ਬੰਦ ਕਰੋ ਜੇ ਕਬੱਡੀ ਬੰਦ ਹੋ ਗਈ ਨਵਾਂ ਪਲੇਅਰ ਕੋਈ ਨਹੀਂ ਉੱਠਣਾ ਠੀਕ ਆ ਮੈਨੂੰ ਪਤਾ ਸਾਰਿਆਂ ਨੂੰ ਪਤਾ ਤੁਸੀਂ ਆਪਣਾ ਆਪਣੀ ਕਮਾਈ ਵਿੱਚੋਂ ਤੇ ਇਹ ਸੇ ਬਚਾ ਕੇ ਕਬੱਡੀ ਤੇ ਲਾਉਨੇ ਆ ਇੱਥੋਂ ਤੱਕ ਵੀ ਮੈਂ ਪ੍ਰਮੋਟਰ ਦੇਖਿਆ ਵੀ ਜੇ ਜਿੱਦਾਂ ਕਈਆ ਤਾਂ ਸਾਰੀ ਕਮਾਈ ਲਾ ਦਿੰਦੇ ਆ ਉਹਦੀ ਵੀ ਕੋਈ ਚੱਕਰ ਹੀ ਨਹੀਂ ਹੈ ਨਾ ਇੰਨਾ ਪਿਆਰ ਕਰਦੇ ਆ ਪਲੇਅਰਾਂ ਨੂੰ ਜੇ ਕਿਸੇ ਨੂੰ ਗੱਡੀ ਦੇਣੀ ਚੱਲ ਤੜਾ ਚੱਕ ਮੇਰੇ ਵੱਲ ਜਿੰਨੇ ਪੈਸੇ ਠੀਕ ਆ ਹਾਲਾਂਕਿ ਮੈਂ ਇਦਾਂ ਦੇ ਪ੍ਰਮੋਟਰ ਦੇਖਿਆ ਇੰਡੀਆ ਵਿੱਚ ਉਹਨਾਂ ਕੋ ਗੱਡੀ ਨਹੀਂ ਵਧੀਆ ਬੜੀਆ ਹੈਗੀ ਯਾਨੀ ਕਿ ਉਹਨਾਂ ਕੋਈ ਪ੍ਰਾਣੀ ਆ ਪਰ ਉਹਨਾਂ ਨੇ ਪਲੇਅਰਾਂ ਨੂੰ ਵਧੀਆ ਦਿੱਤੀਆਂ ਵੀ ਕੋਈ ਇੰਨਾ ਪਿਆਰ ਕਬੱਡੀ ਨਾਲ ਤੁਸੀਂ ਕਰਦੇ ਆ ਇੱਕ ਬੇਨਤੀ ਕਰਦਾ ਕੈਨੇਡਾ ਸਾਰੀ ਦੀ ਫੈਡਰੇਸ਼ਨ ਨੂੰ ਇੰਗਲੈਂਡ ਦੀ ਨੂੰ ਯੂਰਪ ਵਾਲਿਆਂ ਨੂੰ ਸਾਰਿਆਂ ਨੂੰ ਅਮਰੀਕਾ ਵਾਲਿਆਂ ਨੂੰ ਤੁਸੀਂ ਕੋਈ ਹੱਲ ਕਰੋ ਬਹੁਤ ਸਿਆਣੇ ਆ ਤੁਸੀਂ ਬਹੁਤ ਸੁਲਝੇ ਪਏ ਆ ਕਰੋ ਕੋਈ ਵਿਚਾਰ ਕੁਛ ਕਰੋ ਕੋਈ ਇਹ ਕੋਈ ਗ੍ਰੇਡ ਬਣਾ ਲਓ ਕੁਛ ਤੁਸੀਂ ਤੈਅ ਕਰ ਲਓ ਕਿੰਨੇ ਕਿਹਨੂੰ ਦੇਣੇ ਆ ਪੈਸੇ ਕੁਛ ਕਰ ਲਓ ਪਰ ਬੰਦ ਨਾ ਕਰਿਓ ਤੁਹਾਨੂੰ ਮੈਂ ਸਿੱਧਾ ਜੇ ਜੇ ਕਬੱਡੀ ਬੰਦ ਹੋ ਗਈ ਅੱਜ ਦੀ ਪਲੇਅਰ ਕਿਸੇ ਵੀ ਕੰਟਰੀ ਨਾ ਗਏ ਇਥੋਂ ਪੰਜਾਬ ਵਿੱਚੋਂ ਇਹ ਨਵਾਂ ਮੰਡਾ ਨਹੀਂ ਉਠਣਾ ਕਿਉਂਕਿ ਉਹਦਾ ਕਾਰਨ ਇਹ ਆ ਜਿਹੜੇ ਸਟਾਰ ਆ ਇਹਨਾਂ ਨੇ ਤਾਂ ਰੋਈ ਖੇਡਣੀ ਆ ਠੀਕ ਆ ਨਵੇਂ ਨੂੰ ਮੌਕੇ ਨਹੀਂ ਮਿਲਣਾ ਠੀਕ ਆ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਵੀਰਾ ਜੀ ਜ਼ਰੂਰੀ ਆ